ਨਾਮ ਹੈ ਗਗਨਦੀਪ ਸਿੰਘ।
ਪਿੰਡ ਜੀ?
ਪਿੰਡ ਘੋੜੇ ਨਾਲ ਹੈ, ਡਿਸਟ੍ਰਿਕਟ ਸੰਗਰੂਰ ਹੈ।
ਵੀਰ ਜੀ, ਅਸੀਂ ਤੁਹਾਨੂੰ 1.5 ਸਾਲ ਪਹਿਲਾਂ ਪੰਜ ਜੂਸ ਬੋਡੀ ਸਰਵਿਸ ਪੈਕ ਦਿੱਤਾ ਹੈਗਾ ਸੀਗਾ। ਉਹ ਲੈਣ ਤੋਂ ਪਹਿਲਾਂ ਤੁਹਾਨੂੰ ਕੀ ਕੀ ਦਿੱਕਤ ਹੈਗੀ ਸੀਗਾ?
ਵੀਰ ਜੀ, ਉਹ ਲੈਣ ਤੋਂ ਪਹਿਲਾਂ ਮੈਨੂੰ ਆਪਣਾ ਤੇਜ਼ਾਬ ਬਣਦਾ ਸੀਗਾ, ਮੇਰਾ ਭੁੱਖ ਨਹੀਂ ਲੱਗਦੀ ਸੀ ਔਰ ਸਰੀਰ ਦੇ ਵਿੱਚ ਵੀਕਨੈਸ ਰਹਿੰਦੀ ਸੀ ਬਹੁਤ ਜ਼ਿਆਦਾ।
ਅੱਛਾ ਜੀ। ਤੁਹਾਨੂੰ ਇਹ ਪ੍ਰੋਬਲਮ ਕਿੰਨੇ ਟਾਈਮ ਤੋਂ ਹੈਗੀ ਸੀਗੀ?
ਇਹ ਮੈਨੂੰ ਪ੍ਰੋਬਲਮ ਵੀਰ ਜੀ 2020 ਦੇ ਵਿੱਚ ਸ਼ੁਰੂ ਹੋਈ, ਲਗਭਗ 3 ਸਾਲ ਹੋ ਗਏ ਸੀ ਮੈਨੂੰ ਪ੍ਰੋਬਲਮ ਨੂੰ।
ਅੱਛਾ ਜੀ। ਤੁਸੀਂ ਇਹਨਾਂ ਦਾ ਮਤਲਬ ਕਿ ਮੈਡੀਸਨ ਵੀ ਯੂਜ਼ ਕੀਤਾ?
ਹਾਂ ਵੀਰ ਜੀ, ਇਹ ਮੈਡੀਸਨ ਮੈਂ ਲਈ ਬਹੁਤ, ਅੰਗਰੇਜ਼ੀ ਦਵਾਈ ਵੀ ਲੈ ਕੇ ਦੇਖੀ ਆਪਾਂ ਨੇ ਔਰ ਦੇਸੀ ਦਵਾਈ ਵੀ ਲੈ ਕੇ ਦੇਖੀ ਬਹੁਤ ਆਪਾਂ ਨੇ, ਪਰ ਕਿਤੋਂ ਆਰਾਮ ਨਹੀਂ ਹੋਇਆ ਹੈਗਾ।
ਠੀਕ ਹੈ। ਮਤਲਬ ਕਿ ਜੀ ਜਿਵੇਂ ਤੁਸੀਂ ਆਪਣਾ ਪੰਜ ਜੂਸ ਬੋਡੀ ਸਰਵਿਸ ਪੈਕ ਨੂੰ ਵਰਤਿਆ, ਅੱਜ ਕਿਵੇਂ ਫੀਲ ਕਰ ਰਹੇ ਹੈਗੇ ਹੋ?
ਅੱਜ ਵੀਰ ਜੀ ਬਹੁਤ ਵਧੀਆ, ਮਤਲਬ ਕਿ ਬਹੁਤ ਹੀ ਜ਼ਿਆਦਾ ਆਰਾਮ ਹੈ। ਜਦੋਂ ਆਪਾਂ ਨੇ ਦੋ ਵਾਰੀ ਵਰਤਿਆ, ਦੋ ਬੋਡੀ ਸਰਵਿਸ ਪੈਕ ਲਏ ਆਪਾਂ ਨੇ।
ਠੀਕ ਹੈ ਜੀ।
ਬਹੁਤ ਜ਼ਿਆਦਾ ਫਰਕ ਹੈ ਵੀਰ ਜੀ ਉਹ ਲੈਣ ਤੋਂ
ਅੱਜ ਮਤਲਬ ਕਿ ਤੁਹਾਨੂੰ ਕੋਈ ਦਵਾਈ ਦੀ, ਮੈਡੀਸਿਨ ਦੀ ਜ਼ਰੂਰਤ ਪੈਂਦੀ ਹੈਗੀ ਹੈ?
ਕੋਈ ਮੈਡੀਸਨ ਦੀ ਲੋੜ ਨਹੀਂ ਹੈਗੀ ਵੀਰ ਜੀ ਮੈਨੂੰ। ਜਦੋਂ ਤੋਂ ਆਪਾਂ ਨੇ ਉਹ ਵਰਤੇ ਆ, ਹੁਣ 1.5 ਸਾਲ ਹੋ ਗਏ ਵਰਤਣ ਲਗਭਗ ਆਪਾਂ ਨੂੰ ਵੀਰ ਜੀ, ਉਹ ਤੋਂ ਬਾਅਦ ਹੁਣ ਕੋਈ ਦਵਾਈ ਦੀ ਲੋੜ ਨਹੀਂ, ਕਿਸੇ ਦੀ ਜ਼ਰੂਰਤ ਨਹੀਂ ਹੈ। ਸਰੀਰ ਬਿਲਕੁਲ ਐਨ ਓਕੇ ਹੈ ਵੀਰ ਜੀ ਆਪਣਾ।
ਇਸ ਵੀਡੀਓ ਦੇ ਮਾਧਿਅਮ ਤੋਂ ਤੁਹਾਨੂੰ ਲੱਖਾਂ ਲੋਕ ਦੇਖਣਗੇ, ਤੁਹਾਡਾ ਉਹਨਾਂ ਨੂੰ ਕੀ ਸੁਨੇਹਾ ਹੈਗਾ?
ਵੀਰ ਜੀ, ਸੁਨੇਹਾ ਆਪਣਾ ਇਹੀ ਹੈ ਲੋਕਾਂ ਨੂੰ ਵੀ ਜਿਨ੍ਹਾਂ ਨੂੰ ਪ੍ਰੋਬਲਮ ਹੈ ਉਹਦਾ ਇਹ ਬੋਡੀ ਸਰਵਿਸ ਪੈਕ ਆ ਵਰਤਣਾ। ਅਗਰ ਜਿਨ੍ਹਾਂ ਨੂੰ ਨਹੀਂ ਵੀ ਪ੍ਰੋਬਲਮ ਆ, ਉਹ ਵੀ ਇੱਕ ਵਾਰੀ ਵਰਤ ਕੇ ਦੇਖਣਾ, 100% ਰਿਜ਼ਲਟ ਮਿਲੂਗਾ ਇਹਦੇ ਨਾਲ।
ਠੀਕ ਹੈ ਵੀਰ ਜੀ, ਧੰਨਵਾਦ, ਸ਼ੁਕਰੀਆ।